ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਮੈਂ ਕਲਮਾਂ ਦੇ ਕਾਫਲੇ ਦੇ ਵਿੱਚ ਇੱਕ ਨਵੀਂ ਸ਼ਖਸੀਅਤ, ਨਵੀਂ ਰੂਹ ਲੈ ਕੇ ਆ ਰਿਹਾ, ਜਿਹੜੀ ਕਿ ਅਵਤਾਰ ਸਿੰਘ ਪਾਸ, ਜੋ ਕਿ ਸਾਡੇ ਵਿੱਚ ਹੁੰਦੇ ਸੀ ਤੇ ਬੜੇ ਵਧੀਆ ਸ਼ਾਇਰ ਸੀ ਔਰ ਮਜ਼ਦੂਰਾਂ ਬਾਰੇ, ਹਾਲਾਤਾਂ ਬਾਰੇ ਬਹੁਤ ਵਧੀਆ ਲਿਖਦੇ ਸੀ, ਜਿਨ੍ਹਾਂ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਆ। ਸਾਨੂੰ ਬੜਾ ਦੁੱਖ ਹੈ ਉਹਦੇ ਬਾਰੇ ਕਿ ਇੰਨਾ ਵਧੀਆ ਸ਼ਾਇਰ ਸਾਡੇ ਕੋਲੋਂ ਚਲੇ ਗਿਆ। ਪਰ ਅੱਜ ਉਸੇ ਤਰ੍ਹਾਂ ਦਾ ਸ਼ਾਇਰ ਇੱਕ ਨਵਾਂ ਪੈਦਾ ਹੋਇਆ, ਜਿਹਦਾ ਨਾਂ ਰਵਿੰਦਰ ਰਵੀ ਹੈ। ਮੁਕਤਸਰ ਦੇ ਨਜ਼ਦੀਕ ਉਸ ਦਾ ਪਿੰਡ ਪੈਂਦਾ, ਪਿੰਡ ਦਾ ਨਾਂ ਫਤਿਹਪੁਰ ਮਣੀਆਂ, ਜੋ ਕਿ ਬੜਾ ਤਗੜਾ ਸ਼ਾਇਰ ਬਣੇਗਾ ਆਉਣ ਵਾਲੇ ਸਮੇਂ 'ਚ, ਜੇ ਅਸੀਂ ਸਾਰੇ ਉਹਦਾ ਸਾਥ ਦਈਏ ਤੇ। ਔਰ ਮੈਂ ਉਮੀਦ ਕਰਦਾ ਕਿ ਤੁਹਾਨੂੰ ਵੀ ਉਸ ਦੀ ਸ਼ਾਇਰੀ, ਉਸ ਦੀ ਲਿਖਣੀ ਬਹੁਤ ਅੱਛੀ ਲੱਗੇਗੀ। ਸੋ ਮੈਂ ਤੁਹਾਡੀ ਮੁਲਾਕਾਤ ਕਰਾ ਰਿਹਾ ਰਵਿੰਦਰ ਰਵੀ ਦੇ ਨਾਲ। ਅੱਛਾ ਰਵਿੰਦਰ ਰਵੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਤੁਹਾਡੇ ਸ਼ਹਿਰ ਵਿੱਚ ਆਏ ਹਾਂ ਤੇ ਬੜਾ ਖੁਸ਼ਨਸੀਬ ਸਮਝਦੇ ਹਾਂ, ਗੁਰੂ ਘਰ ਦੀ ਨਗਰੀ ਦੇ ਕੋਲ ਆਏ ਹਾਂ।
ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਆਏ ਹਾਂ। ਮੈਂ ਇਹ ਗੱਲ ਕਰੂੰਗਾ ਕਿ ਤੁਸੀਂ ਬਚਪਨ ਦੇ ਵਿੱਚ ਛੋਟੀ ਉਮਰ 'ਚ ਇੱਦਾਂ ਦਾ ਬੜਾ ਵਧੀਆ ਕਹਿੰਦੇ ਲਿਖਦੇ, ਮੇਰੇ ਇੱਕ ਦੋਸਤ ਨੇ ਦੱਸਿਆ ਸੀ, ਜਿਹਦੇ ਕਰਕੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਤੁਸੀਂ ਕਦੋਂ ਤੋਂ ਲਿਖ ਰਹੇ ਹੋ?
ਮੈਂ ਜੀ 8ਵੀਂ ਕਲਾਸ ਤੋਂ ਲਿਖ ਰਿਹਾ।
8ਵੀਂ ਕਲਾਸ ਜਦੋਂ ਲਿਖਦੇ ਸੀ ਉਦੋਂ ਤੁਹਾਡੀ ਉਮਰ ਕਿੰਨੀ ਕੁ ਹੋਊਗੀ? 14 ਕੁ ਸਾਲ ਦੀ ਹੋਏਗੀ?
ਹਾਂਜੀ।
ਤੇ ਉਦੋਂ ਤੋਂ ਕਿਉਂ ਇੱਦਾਂ ਦਾ ਲਿਖ ਰਹੇ ਹੋ ਤੁਸੀਂ?
ਇੱਕ ਜੀ ਕਿਉਂਕਿ ਮੇਰੇ ਜ਼ਿਆਦਾ ਫਰੈਂਡ ਨਹੀਂ ਸੀਗੇ, ਮੇਰਾ ਫਰੈਂਡ ਸਰਕਲ ਬਹੁਤ ਕਮਜ਼ੋਰ ਰਿਹਾ ਸ਼ੁਰੂ ਤੋਂ, ਤੇ ਮੇਰੀ ਸੋਚ ਦੂਸਰਿਆਂ ਨਾਲ ਨਹੀਂ ਮਿਲੀ।
ਦੂਸਰਿਆਂ ਕਿਹਦੇ ਨਾਲ ਨਹੀਂ ਮਿਲੀ?
ਯਾਨੀ ਕਿ ਦੂਸਰੇ ਫਰੈਂਡਸ ਨਾਲ ਕਦੇ ਵੀ ਸੋਚ ਨਹੀਂ ਮਿਲੀ, ਅੱਜ ਵੀ ਨਹੀਂ ਮਿਲਦੀ ਜੀ। ਤੇ ਅੱਜ ਵੀ ਜਿਹੜੇ ਫਰੈਂਡ ਆ ਉਹ ਇੱਕ ਦੋ ਆ ਖਾਸ ਖਾਸ, ਬਸ ਉਹੀ ਨਾਲ ਆ ਜੋ ਮੈਨੂੰ ਸਮਝਦੇ ਆ। ਉਸ ਕਰਕੇ ਮੈਂ ਕਿਤਾਬਾਂ ਦਾ ਸਹਾਰਾ ਲਿਆ ਇਕੱਲੇਪਨ ਨੂੰ ਦੂਰ ਕਰਦੇ, ਤੇ ਫਿਰ ਮੈਂ ਹੌਲੀ ਹੌਲੀ ਲਿਖਣ ਲੱਗ ਗਿਆ ਪੰਜਾਬ ਦੇ ਹਾਲਾਤਾਂ ਬਾਰੇ, ਪੰਜਾਬ ਦੀ ਜਵਾਨੀ ਬਾਰੇ, ਕਿਉਂਕਿ ਜਦੋਂ ਆਪਾਂ ਇਕੱਲੇ ਰਵਾਂਗੇ ਉਦੋਂ ਹੀ ਖਿਆਲ ਆਉਂਦੇ ਆ। ਤਾਂ ਮੈਂ ਉਸੇ ਖਿਆਲਾਂ ਨੂੰ ਹੀ ਹੁਣ ਕਵਿਤਾ ਦੇ ਰੂਪ ਵਿੱਚ ਲਿਖ ਰਿਹਾ।
ਪਰ ਮੈਨੂੰ ਤੇ ਇਹ ਸ਼ੱਕ ਪੈਂਦਾ ਕਿ ਜਵਾਨੀ ਬਾਰੇ 'ਚ ਕੋਈ ਝਟਕਾ ਲੱਗਾ ਵਾ ਜਿਹਦੇ ਕਰਕੇ ਲੋਕ ਚੰਗੇ ਨਹੀਂ ਲੱਗਦੇ।
ਨਹੀਂ ਜੀ, ਝਟਕਾ ਨਹੀਂ ਲੱਗਾ ਜੀ, ਉਹ ਲੋਕਾਂ ਦੀ ਆਪਣੀ ਸੋਚ ਨਹੀਂ ਮਿਲਦੀ। ਆਪਾਂ ਜਿਹੜੇ ਆ ਅੱਜ ਸਮਾਜ ਨੂੰ, ਸਮਾਜ ਬਾਰੇ ਸੋਚਦੇ ਆ।
ਨਹੀਂ, ਮੈਂ ਸਮਾਜ ਬਾਰੇ ਨਹੀਂ ਗੱਲ ਕਰਦਾ, ਮੈਂ ਝਟਕੇ ਬਾਰੇ ਗੱਲ ਕਰ ਰਿਹਾ। ਝਟਕਾ ਇੱਕ ਹੋਰ ਹੁੰਦਾ ਜਿਹੜਾ ਇੱਕ ਮੁਹੱਬਤ ਦਾ ਝਟਕਾ।
ਝਟਕਾ ਜੀ ਇਸ ਤਰ੍ਹਾਂ ਜੀ, ਮੁਹੱਬਤ ਦਾ ਝਟਕਾ ਤਾਂ ਨਹੀਂ ਜੀ।
ਨਹੀਂ ਲੱਗਾ?
ਗੱਲ ਇਸ ਤਰ੍ਹਾਂ ਜੀ।
ਨਹੀਂ ਲੱਗਾ?
ਨਹੀਂ ਜੀ।
ਦੇਖੋ, ਸੋਚੋ, ਦਿਮਾਗ 'ਚ ਲੱਗਾ ਹੋਊਗਾ।
ਲੱਗਿਆ ਵੀ ਹੈ ਜੀ।
ਲੱਗਾ ਨਾ?
ਹਾਂਜੀ।
جے لگا وا تے فیر اوہدے کر کے ہی، پتا کی ہوندا، جدوں محبت دا جھٹکا لگدا، اودوں تاں دنیا بڑی روحانی لگدی آ، واتاورن بڑا روحانی لگدا وا، ہاں جی۔ لوک بڑے چنگے لگدے نیں۔
ہاں جی۔
پر جدوں اوہ ਝਟਕਾ ਲੱਗ ਜਾਂਦਾ، فیر ਝਟਕੇ ਤੋਂ ਬਾਅਦ اک ਝਟਕਾ ہور لگدا، ہاں جی۔ جدوں ਛੱਡ ਛਡਾ ہوندا، اس ਝਟਕੇ ਤੋਂ ਬਾਅਦ فیر دنیا چنگی نہیں لگدی، ہے نا؟
ہاں جی۔ ہاں جی۔
نہیں نا لگدی؟
نہیں جی۔
اوہی گل اے۔
ایہہ گل اس طرح سی جی، اوہ جس نال میری گل بات سی، اوہناں نال میری فرینڈشپ سی۔ تے مینوں ایداں لگدا ہوندا سی کہ اوہ کڑی جاں اوہ پرسن مینوں سمجھدا۔ اس توں بعد کوئی مینوں دوست نہیں ملیا سمجھن والا۔ ہاں۔ تاں اس توں بعد اکلے اکلے رہن لگ گئے۔ شروع چ تاں رہندے اکلے ہوندے سی، 8ویں، 9ویں، 10ویں دے وچ۔ فیر جدوں کرونا کال آیا، اس ٹائم دے وچ تے اج کل دی جنریشن دے وچ جیہڑا فرق آ، اوہ بہت وڈا اے۔
بہت وڈا۔
کیونکہ میں کرونا کال توں پہلاں 10ویں، 8ویں کیتی اے۔ اس ٹائم ساڈے ٹائم ہور کجھ ہوندا سی، اسیں اک دوجے نوں بھین بھرا دی طرح رہنا۔ اج کل سکے بھرا جاں بھین بھرا وی رشتے نوں وی صحیح نہیں سمجھیا جاندا۔ اج کل دا سماں ایہو جیہا۔ ساڈا سماں اس طرح سی وی اسیں ਕੁੜੀਆਂ اکٹھے کھیڈدے رہنا، تاں وی کدے ایہو جیہی سوچ نہیں سی۔
پر تہاڈی جیہڑی سوچ اے، اوہ اج توں 20 سال پرانی گل کر رہے آں، اودوں ہوندا سی ਕੁੜੀਆਂ منڈے اکٹھے کھیڈدے، سوچ بڑی ودھیا ہوندی سی۔ پر اج کل تے سوچ اوداں دی رہ نہیں گئی۔ پر تسیں وی بڑے ودھیا انساناں وچ آؤندے آ کہ تسیں پرانی سوچ نوں اج وی برقرار رکھیا اور اس طرح دی گل کر رہے آ۔
ہاں جی۔
میں بڑا فخر محسوس کردا تہاڈے۔ ہاں جی روی جی، میں ایہہ گل پچھوں گا تہانوں کہ جو وی اج تک تسیں لکھیا،
ہاں جی۔
واتاورن بارے لکھیا، سماج بارے لکھیا،
ہاں جی۔
تے تسیں سروتیاں دے روبرو کرو کجھ، پتا
میں جی، یاد تاں نہیں اے، تے کتاب توں ویکھ کے۔
ہاں، ویکھ سکدے آں، کوئی گل نہیں، کتاب توں ویکھ سکدے۔ ہاں ہاں، سناؤ بالکل۔
ہاں جی، اج دی کویتا میں جیہڑی پنجاب تے لکھی ہوئی اے، جوانی بارے، تے پنجابی نوں لکھی ہوئی اے کہ نشیاں ਵਿੱਚ ਰੁਲੀ ਜਵਾਨੀ، ਹਾਲੋਂ ਬੇਹਾਲ ਹੋਈ ਕਿਸਾਨੀ, ਨਾਲੀ ਵਿੱਚ ਰੁਲੀ ਪਵਿੱਤਰ ਬਾਬਿਆਂ ਦੀ ਬਾਣੀ, ਕਰ ਰਹੀ ਸਵਾਲ ਓਏ ਪੰਜਾਬੀਆ, ਸਾਂਭ ਲਾ ਤੂੰ ਆਪਣਾ ਪੰਜਾਬ ਓਏ ਪੰਜਾਬੀਆ, ਸਿਰੋਂ ਲੱਥੀ ਹੋਈ ਪੱਗ, ਡੇਰਿਆਂ ਦੀ ਫੈਲੀ ਅੱਗ, ਤੈਨੂੰ ਰਹੇ ਨੇ ਠੱਗ ਓਏ ਪੰਜਾਬੀਆ, ਸਾਂਭ ਲਾ ਤੂੰ ਆਪਣਾ ਪੰਜਾਬ ਓਏ ਪੰਜਾਬੀਆ।
ਬਹੁਤ ودھیا گل۔ ایہہ پنجاب نوں سیدھ اے، ہاں جی۔ کہ جے اج وی نہ پنجابی پنجاب نوں سانبھے، تاں بہت ماڑی گل آ۔
ہاں جی۔
ہاں جی۔ تسیں ودھیا لکھدے آ، پنجابیاں نوں اک جاگرت کر رہے آ کہ لکھ لو، اچھا، چنگے رہو گے، جی لو، چنگا جی لو، پنجاب نوں سانبھ لو، نشیاں توں بچا لو، ودھیا گل آ۔
ہاں جی۔ ہاں جی۔
ہور کجھ سناؤ۔
نوجواناں بارے لکھیا ہویا جی۔
سناؤ۔
ਨੌਜਵਾਨਾਂ ਬਾਰੇ ਲਿਖਿਆ ਹੋਇਆ ਜੀ, ਭਟਕੀ ਜਵਾਨੀ ਕਿਹੜੇ ਰਾਹੇ ਪੈ ਗਈ, ਬਹਾਦਰੀ ਦੀ ਦਾਸਤਾਨ ਕਿਤਾਬੀ ਹੀ ਰਹਿ ਗਈ, ਭਵਿੱਖ ਦਾ ਪਤਾ ਨਹੀਂ ਕੀ ਕੁਝ ਕਰਨਾ, ਆਸ਼ਕੀ ਬਦਮਾਸ਼ੀ ਰੀਲਾਂ ਪੱਲੇ ਪਿਆ ਸਾਡੇ ਧਰਨਾ, ਜਿਹੜੀ ਜਵਾਨੀ ਕਿਤੇ ਕ੍ਰਾਂਤੀ ਲੈ ਆਈ ਸੀ, ਹੀਰਾਂ ਜੋਗੀ ਅੱਜ ਉਹ ਰਹਿ ਗਈ ਬਾਈ ਜੀ, ਕੁਝ ਸਿਆਸਤ ਗੈਂਗਵਾਰ ਤੇ ਨਸ਼ੇ ਨੇ ਉਲਝਾਏ ਨੇ, ਬਚਦਿਆਂ ਨੇ ਪੰਜਾਬ ਛੱਡ ਬਾਹਰ ਚਾਲੇ ਪਾਏ ਨੇ।
ਬਹੁਤ ਵਧੀਆ।
ਮਾਂ ਬਾਪ ਵਿਲਕਦਾ ਇਲਾਜ ਖੁਣੋਂ ਮਰਦਾ, ਪੁੱਤ ਫਿਰੇ ਛਬੀਲਾਂ ਤੇ ਮੂਹਰੇ ਕੰਮ ਕਰਦਾ, ਸਰਾਭੇ ਦੀ ਸੋਚ ਨੂੰ ਕਿਸ ਨੇ ਉਲਝਾ ਲਿਆ, ਲਾਇਕ ਵੀ ਉਹ ਸੀ ਜਿਹਦਾ ਮੁੱਲ ਪਾ ਲਿਆ।
ਬਹੁਤ ਵਧੀਆ, ਬਾ ਕਮਾਲ ਲਿਖਦੇ ਹੋ ਤੁਸੀਂ, ਬਹੁਤ ਵਧੀਆ ਲਿਖਦੇ ਹੋ। ਉਮਰ ਦੇ ਲਿਹਾਜ਼ੇ ਮੁਤਾਬਕ ਤੁਸੀਂ ਇੰਨਾ ਕੁ ਵਧੀਆ ਲਿਖਦੇ ਹੋ ਕਿ ਬਾਰ-ਬਾਰ ਪਾਸ ਜੀ ਦੀ ਯਾਦ ਆਉਂਦੀ ਹੈ।
ਹਾਂਜੀ।
ਬਾਰ-ਬਾਰ, ਕਿਉਂਕਿ ਉਹ ਵੀ ਇਦਾਂ ਦਾ ਲਿਖਦੇ ਸੀ, ਬੜੇ ਸੰਘਰਸ਼ੀ ਤੇ ਬੜੇ ਹੋਣਹਾਰ ਲਿਖਾਰੀ ਸੀਗੇ ਉਹ। ਉਹਨਾਂ ਦੀ ਯਾਦ ਆਉਂਦੀ ਆ। ਉਹਨਾਂ ਦੀ ਵੀ ਇੱਕ ਕਵਿਤਾ ਬੜੀ ਹੁੰਦੀ ਸੀ, ਕੱਖਾਂ ਦੀ ਇਹ ਕੁੱਲੀਏ, ਬੜਾ ਮਹਾਨ ਲਿਖਦੇ ਸੀ। ਤੇ ਇਸ ਤੋਂ ਬਾਅਦ ਤੁਸੀਂ, ਤੁਹਾਡੇ ਮਾਤਾ ਪਿਤਾ ਜਿਹੜੇ ਤੁਹਾਡਾ ਪੂਰਾ ਸਹਿਯੋਗ ਦਿੰਦੇ?
ਹਾਂਜੀ।
ਅੱਛਾ, ਤੇ ਭੈਣ ਭਰਾ ਵੀ ਦਿੰਦੇ?
ਹਾਂਜੀ।
ਤੇ ਇਸ ਵੇਲੇ ਪੜ੍ਹ ਰਹੇ ਆ ਕਿ ਲਿਖ ਹੀ ਰਹੇ ਆ ਇਕੱਲਾ?
ਪੜ੍ਹ ਵੀ ਰਹੇ ਹਾਂ ਜੀ, ਲਿਖ ਵੀ ਰਹੇ ਹਾਂ।
ਕੀ ਕਰਦੇ, ਪੜ੍ਹਾਈ ਕੀ ਕਰ ਰਹੇ ਹੋ?
BA second year ਕਰੀ ਜਾਂਦੇ।
ਕਿਹੜਾ ਕਾਲਜ ਆ ਉੱਥੇ?
ਸਿੱਖ ਵਾਲੀ।
ਸਿੱਖ ਸਿੱਖ ਵਾਲਾ ਕਾਲਜ ਦਾ ਨਾਂ ਹੈ?
ਵਾਲਾ ਜੀ। ਹਾਂਜੀ।
ਅੱਛਾ, BA first year ਕਿ ਸੈਕਿੰਡ ਈਅਰ ਕਿ ਫਾਈਨਲ ਕਰ ਰਹੇ ਹੋ?
ਸੈਕਿੰਡ ਈਅਰ ਜੀ।
Second year. ਉੱਥੋਂ ਦੇ ਜਿਹੜੇ ਬੱਚੇ ਆ ਜਾਂ ਸਕੂਲ ਵਿੱਚ ਤੁਹਾਡੇ ਨਾਲ ਦੇ ਸਾਥੀ ਆ ਸਾਡੇ, ਉਹ ਤੁਹਾਡੇ ਕੋਲ ਸੁਣਦੇ ਆ?
ਹਾਂਜੀ, ਬਹੁਤ ਸੁਣਦੇ ਆ।
ਤੇ
ਟੀਚਰ ਵੀ ਸਾਥ ਦਿੰਦੇ ਜੀ।
ਠੀਕ ਹੈ, ਬਹੁਤ ਵਧੀਆ ਗੱਲ ਆ। ਤੇ ਕਦੀ ਕੰਪੀਟੀਸ਼ਨ ਵੀ ਲੜਿਆ ਇਹਦੇ ਬਾਰੇ ਤੁਸੀਂ?
ਹਾਂਜੀ, ਇਸ ਵਾਰ ਯੂਥ ਫੈਸਟੀਵਲ 'ਚ ਭਾਗ ਲਿਆ ਸੀ।
ਕੀ ਬਣਿਆ ਸੀ ਫਿਰ? ਨਹੀਂ ਬਣਿਆ?
ਉੱਥੇ ਜੀ ਕਿਉਂਕਿ ਮੈਂ ਕਦੇ ਸਟੇਜ ਤੇ ਨਹੀਂ ਵਿਚਰਿਆ, ਉਸ ਦਾ ਕਰਕੇ ਥੋੜ੍ਹੀ ਪ੍ਰੋਬਲਮ ਆ ਗਈ।
ਕਨਫਿਊਜ਼ਨ ਹੋ ਗਈ।
ਹਾਂਜੀ।
ਕੋਈ ਨਹੀਂ, ਗਾਂਹ ਤਿਆਰੀ ਕਰਨੀ ਹੈ।
ਹਾਂਜੀ।
ਅਗਲੀ ਵਾਰੀ ਕਰਨੀ। ਹੋਰ ਜਿਹੜੇ ਮਾਤਾ ਪਿਤਾ ਉਹ ਕੀ ਕਰਦੇ?
ਖੇਤੀਬਾੜੀ ਕਰਦੇ।
ਖੇਤੀਬਾੜੀ ਕਰਦੇ। ਕਿਤਾਬ ਨਹੀਂ ਛਪਾਈ ਅਜੇ ਤੱਕ ਕੋਈ?
ਛਪਵਾਈ ਨਹੀਂ ਜੀ, ਕਿਉਂਕਿ ਆਰਥਿਕ ਪੱਖੋਂ ਸਾਡਾ ਪਰਿਵਾਰ ਬਹੁਤ ਕਮਜ਼ੋਰ ਹੈ, ਜਿਸ ਕਰਕੇ ਕਿਤਾਬ ਛਪਵਾ ਨਹੀਂ ਸਕਦੇ। ਜਿਸ ਕੋਲ ਜਾਈਦਾ ਉਹ ਜਾਂ ਤਾਂ 15,000 ਤੇ ਗੱਲ ਕਰਦਾ ਜਾਂ 35,000 ਤੇ। ਇੰਨੀ ਇਨਕਮ ਆਪਣੇ ਆਮ ਘਰਾਂ ਦੇ ਵਿੱਚ ਨਹੀਂ ਹਾਂਜੀ।
ਨਹੀਂ ਹੁੰਦੀ। ਹਾਂ। ਚਲੋ, ਵੈਸੇ ਜਿੱਦਾਂ ਦਾ ਤੁਸੀਂ ਲਿਖਦੇ ਆ ਨਾ, ਇਹ ਇੱਕ ਗਰੀਬੀ ਨਾਲ ਲਤਾੜਿਆ ਇਨਸਾਨ ਹੀ ਲਿਖ ਸਕਦਾ।
ਹਾਂਜੀ।
ਜਿਹੜਾ ਇੱਕ ਘਰੋਂ ਸੁੱਖ ਸਹੂਲਤਾਂ ਦੇ ਬਾਵਜੂਦ ਕਹਿ ਦਈਏ ਕਿ ਉਹ ਇੰਨਾ ਵਧੀਆ ਲਿਖ ਲੇ, ਉਹ ਲਿਖ ਨਹੀਂ ਸਕਦਾ।
ਹਾਂਜੀ।
ਤੁਹਾਡੀ ਲਿਖਣੀ ਜਿਹੜੀ ਆ, ਉਹਦੇ ਤੋਂ ਇਹ ਝਲਕਦੀ ਆ ਕਿ ਗਰੀਬੀ ਦੇ ਲਤਾੜੇ ਦੇ ਮਾਰੇ ਤੁਸੀਂ ਹੋਣ ਕਰਕੇ ਹੀ ਇਦਾਂ ਦਾ ਲਿਖਦੇ ਆ।
ਹਾਂਜੀ।
ਤੇ ਵਧੀਆ ਲਿਖਦੇ ਆ। ਕੋਈ ਹੋਰ ਸੁਣਾਓ ਕੋਈ ਚੀਜ਼ ਵਧੀਆ ਜਿਹੀ ਸਾਨੂੰ।
ਹਾਂ, ਬਾਬੇ ਨਾਨਕ ਬਾਰੇ ਲਿਖੇ ਹੋਏ।
ਸੁਣਾਓ ਬਾਬੇ ਹਾਂਜੀ, ਸੁਣਾਓ, ਜ਼ਰੂਰ ਸੁਣਾਓ।
ਉਹ ਸੁਣਾਈਏ ਜੀ?
ਕਿਉਂکہ ਯਾਦ ਨਹੀਂ ਜੀ, ਕਿਉਂکہ اینا جی۔
کوئی گل نہیں۔
ہاں جی۔
پڑھائی وی کردے نا تسیں نال؟ ہاں۔
ਕਿਤੇ ਮੁੜ ਆਓ ਬਾਬਾ ਨਾਨਕ ਜੀ, ਹਿੰਦੁਸਤਾਨ ਨੂੰ ਸਬਕ ਸਿਖਾ ਜਾਓ ਜੀ। ਇਹਨਾਂ ਝੂਠ ਬੇਈਮਾਨ ਸ਼ਾਸਕਾਂ ਨੂੰ ਆ ਕੇ ਸੱਚ ਦਾ ਪਾਠ ਪੜ੍ਹਾ ਜਾਓ ਜੀ। ਕਿਤੇ ਮੁੜ ਆਓ ਬਾਬਾ ਨਾਨਕ ਜੀ, ਇਹਨਾਂ ਧਰਮ ਦਿਆਂ ਲੁਟੇਰਿਆਂ ਨੂੰ, ਇਹਨਾਂ ਕਾਲੀਆਂ ਰਾਤ ਹਨੇਰਿਆਂ ਨੂੰ, ਇਹਨਾਂ ਲੋਕਾਂ ਦੇ ਕਰਮਾਂ ਨੂੰ, ਵਾਧੂ ਪਖੰਡ ਤੇ ਉਲਝਦੇ ਕਰਮਾਂ ਦੇ ਸੁੱਤੇ ਭਾਗ ਜਗਾ ਜਾਓ ਜੀ। ਕਿਤੇ ਮੁੜ ਆਓ ਬਾਬਾ ਨਾਨਕ ਜੀ।
کیا بات۔
ਸਮਝਾਓ ਆਪਦੀ ਬਾਣੀ ਨੂੰ, ਇਸ ਦੇਸ਼ ਦੇ ਹਰ ਪ੍ਰਾਣੀ ਨੂੰ ਸੱਚ ਦਾ ਮਾਰਗ ਦਿਖਾ ਜਾਓ ਜੀ। ਕਿਤੇ ਮੁੜ ਆਓ ਬਾਬਾ ਨਾਨਕ ਜੀ, ਹਿੰਦੁਸਤਾਨ ਨੂੰ ਸਬਕ ਸਿਖਾ ਜਾਓ।
ਸਬਕ ਸਿਖਾ ਜਾਓ ਜੀ। ਅਸੀਂ ਬਾਬੇ ਨਾਨਕ ਨੂੰ ਪੁਕਾਰ ਕਰ ਰਹੇ ਹਾਂ ਕਿ ਜਿੰਨਾ ਇੱਥੇ ਗਦਰ ਪਿਆ ਵਾ, ਤੁਸੀਂ ਆਓ ਦੁਬਾਰਾ।
ਹਾਂਜੀ। ਹਾਂਜੀ।
ਜਿਵੇਂ اک ਗੁਰਬਾਣੀ ਚ ਲੱਗਿਆ ਸੀ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ।
ਹਾਂਜੀ।
ਉਸੇ ਤਰ੍ਹਾਂ ਦਾ ਮਾਹੌਲ اج ਵੀ ਬਾਬੇ ਨਾਨਕ ਦੀ ਲੋੜ ਹੈ, ਹੈ ਨਾ?
ਹਾਂਜੀ, ਹਾਂਜੀ।
ਤੇ ਤੁਸੀਂ ਵਧੀਆ ਪੁਕਾਰ ਕਰ ਰਹੇ ਆ ਬਾਬੇ ਨਾਨਕ ਨੂੰ ਕਿ ਆਓ, ਆਣ ਕੇ ਲੋਕਾਂ ਨੂੰ ਸਿੱਧੇ ਰਾਹ ਪਾਓ।
ਹਾਂਜੀ।
ਤੁਹਾਡੀ ਸੋਚਣੀ ਬੜੀ ਵਧੀਆ ਤੇ ਲਿਖਣੀ ਵੀ ਬੜੀ ਵਧੀਆ। ਮੈਂ ਵੀ ਇਹੋ ਕੋਸ਼ਿਸ਼ ਕਰਾਂਗਾ ਆਪਣੇ ਸਰੋਤਿਆਂ ਨੂੰ ਵੀ ਔਰ ਆਪ ਨੂੰ ਵੀ ਕਿ ਤੁਹਾਨੂੰ ਸੁਣਨ ਲੋਕ, ਸੁਣ ਕੇ ਤੁਹਾਨੂੰ ਵਧੀਆ ਪ੍ਰੇਰਿਤ ਕਰਨ, ਤੁਹਾਨੂੰ ਅੱਗੇ ਲੈ ਕੇ ਜਾਣ।
ਹਾਂਜੀ। ਹਾਂਜੀ।
ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ ਕਿ ਤੁਹਾਨੂੰ ਵਧੀਆ ਪਲੇਟਫਾਰਮ ਦਿੱਤਾ ਜਾਵੇ।
ਹਾਂਜੀ।
ਤੇ ਜੇ ਕੋਈ ਹੋਰ ਕਵਿਤਾ ਹੈਗੀ ਵਧੀਆ ਜੀ ਤੇ ਸੁਣਾਓ ਸਾਨੂੰ।
ਹਾਂਜੀ, ਹੈਗੀ ਹੈ ਜੀ। ਇਹ کویتا وی میں لکھی ہوئی ہے کہ ایتھے ਅੰਨ੍ਹੀ ਬੋਲੀ ودیا ਤੇ ਗੂੰਗੇ ਬੋਲੇ خواب، ਸ਼ਰਾਬ ਜੜੀ ਵਿੱਚ ਸ਼ੀਸ਼ੇ ਤੇ ਸੜਕੀਂ ਰੁਲੇ ਕਿਤਾਬ। ਪਾਠਕ ਪੜ੍ਹਨਾ ਭੁੱਲ ਗਏ ਤੇ ਲਿਖਣਾ ਭੁੱਲੇ ਲਿਖਾਰੀ, ਲੀਡਰ ਭੁੱਲ ਗਏ ਫਰਜ਼ ਨੂੰ, ਵਤਨ ਨਾਲ ਕਰਨ ਗੱਦਾਰੀ। ਚੌਂਕ ਤੇ ਖੜ੍ਹ ਸਿਪਾਹੀ ਭੰਡੇ, ਇੱਥੇ ਵਿਕੇ ਨੇ ਬਾਦਸ਼ਾਹ। ਸਕੂਲਾਂ ਵਿੱਚ ਆਸ਼ਕੀ, ਕੀ ਗਿਆਨ ਮਿਲੂ ਸਵਾਹ। ਇੱਥੇ ਧੀ ਬੇਮੱਤ ਹੋਈ, ਭੁੱਲ ਗਈ ਘਰ ਦੀ ਰੱਖਣਾ ਲਾਜ। ਇੱਥੇ ਪੱਥਰ ਦੁੱਧ ਨੇ ਪੀਂਦੇ, ਜ਼ਰੂਰਤਮੰਦ ਰੋਟੀ ਤੋਂ ਮੁਹਤਾਜ। ਮੰਦਰ ਬਣ ਗਏ ਕੋਠੜੀ ਤੇ ਅੰਦਰ ਹੋਣ ਗੁਨਾਹ। ਰੱਬਾ ਤੈਨੂੰ ਵੇਖ ਵਿਖਾਉਂਦੇ, ਰੱਬਾ ਤੂੰ ਹੈ ਬੇਪਨਾਹ, ਤੈਨੂੰ ਵੇਖ।
ਬਹੁਤ ਵਧੀਆ ਜੀ। ਤੁਸੀਂ ਹੋਰ ਕੁਝ ਸੁਣਾਉਣਾ ਚਾਹੋਗੇ?
ਹਾਂਜੀ, اک ਲਾਸਟ, ਇੱਕ ਤਾਰੇ ਵਾਲਾ ਬਾਬਾ ਜਿਹੜਾ ਗੀਤ ਗਾਇਆ ਹੋਇਆ ਸੀ, ਉਹਨੂੰ ਮੈਂ ਆਪਦੀ ਕਵਿਤਾ ਬਣਾਈ ਆ ਆਪਦੇ ਰੂਪ ਚ।
ਅੱਛਾ, ਅੱਛਾ, ਸੁਣਾਓ।
ਹਾਂਜੀ, ਉਹਦੇ ਤੇ ਲਿਖਿਆ ਹੋਇਆ ਕਿ ਇੱਕ ਤਾਰੇ ਵਾਲਿਆ ਬਾਬਾ, ਗਲੀ ਗਲੀ ਲਾ ਹੇਕ, ਇੱਕ ਪ੍ਰਸ਼ਨ ਉਠਾ ਉਹਨਾਂ ਤੇ ਜੋ ਜ਼ਮੀਰਾਂ ਦਿੰਦੇ ਵੇਚ। ਕਿਉਂ ਦਾਰੂ ਪਿੱਛੇ ਵਿਕ ਗਿਆ ਤੁਹਾਡਾ ਦੀਨ ਈਮਾਨ? ਕਿਉਂ ਨਸਲਾਂ ਦੀ ਬਰਬਾਦੀ ਦੇ ਬੀਜ ਲੱਗੇ ਉਗਾਉਣ? ਇੱਕ ਪ੍ਰਸ਼ਨ ਉਠਾ ਉਹਨਾਂ ਤੇ ਜਿਹੜੇ ਕਰਦੇ ਲੂਣ ਹਰਾਮ। ਕਿਉਂ ਦੇਸ਼ ਮੇਰੇ ਨੂੰ ਲੱਗੇ ਖੂਨ ਦੇ ਹੰਝੂ ਵਹਾਉਣ? ਕਿਉਂ ਨਸਲਾਂ ਨੂੰ ਜ਼ਹਿਰ ਵੇਚਦੇ ਤੇ ਚੁੱਲ੍ਹੇ ਕਰਦੇ ਠੰਡੇ? ਇੱਕ ਪ੍ਰਸ਼ਨ ਉਠਾ ਉਹਨਾਂ ਦੇ ਜੋ ਰਿਸ਼ਤੇ ਦੀ ਧੱਜੀ ਉਡਾਉਣ, ਖੂਨ ਦੇ ਖੂਨ ਆਪਸੀ ਕਿਉਂ ਵਿਆਹ ਲੱਗੇ ਕਰਵਾਉਣ? ਕਿਉਂ ਕੁੜੀ ਸੇਫ ਨਹੀਂ ਸਕੇ ਭਰਾ ਜਾਂ ਪਿਓ ਦੇ ਕੋਲ? ਇਹ ਮੈਂ ਨਹੀਂ ਬੋਲਦਾ, ਨਿੱਤ ਖਬਰਾਂ ਦੇ ਨੇ ਬੋਲ।
ਬੋਲ।
ਹਾਂਜੀ।
ਰਵਿੰਦਰ ਰਵੀ ਜੀ, ਮੈਂ ਸ਼ਾਇਰ ਤੇ ਬੜੇ ਰਿਕਾਰਡ ਕੀਤੇ ਆ, ਬੜਿਆਂ ਦੀ ਇੰਟਰਵਿਊ ਕੀਤੀ ਆ, ਪਰ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਇੱਕ ਹੋਣਹਾਰ ਤੇ ਬੜਾ ਗੰਭੀਰ ਸ਼ਾਇਰ ਪਹਿਲੀ ਵਾਰੀ ਮਿਲਿਆ।
ਹਾਂਜੀ।
ਮੈਂ ਰਵਿੰਦਰ ਜੀ ਬਹੁਤ ਧੰਨਵਾਦ ਕਰਦਾ ਤੁਹਾਡਾ ਤੇ ਬੜਾ ਖੁਸ਼ ਨਸੀਬ ਸਮਝਦਾ ਕਿ ਛੋਟੀ ਉਮਰ 'ਚ ਇੰਨਾ ਵਧੀਆ ਲਿਖਣਾ ਤੇ ਮੈਨੂੰ ਇੰਟਰਵਿਊ ਕਰਨ ਦਾ ਤੁਹਾਡੇ ਨਾਲ ਮੌਕਾ ਮਿਲਣਾ, ਮੈਂ ਬੜਾ ਖੁਸ਼ ਨਸੀਬ ਹਾਂ। ਅੱਜ ਤੁਹਾਨੂੰ ਬੜਾ ਵਧੀਆ ਸ਼ਾਇਰ ਮਿਲਾਇਆ। ਅਗਲੀ ਵਾਰ ਇੱਕ ਨਵਾਂ ਸ਼ਾਇਰ ਲੈ ਕੇ ਕਲਮਾਂ ਦੇ ਕਾਫਲੇ 'ਚ ਫੇਰ ਲੈ ਕੇ ਆਪ ਜੀ ਦੇ ਰੂਬਰੂ ਹਾਜ਼ਰ ਹੋਵਾਂਗੇ। ਇਹਦੇ ਨਾਲ ਹੀ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਔਰ ਰਵਿੰਦਰ ਜੀ, ਆਪ ਜੀ ਦਾ ਵੀ ਧੰਨਵਾਦ ਕਰਦਾ।
ਧੰਨਵਾਦ।